ਸਾਧ ਸੰਗਤ ਜੀ, ਇਹ ਦੁਨੀਆ ਦੇ ਵਿੱਚ ਬਹੁਤ ਸਾਰੇ ਲਾਲਚੀ ਲੋਕ ਨੇ। ਇੱਕ ਅਜਿਹਾ ਵੀ ਲਾਲਚੀ ਪਰੌਂਠੇ ਵਾਲਾ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੂੰ ਮਿਲਿਆ ਸੀ। ਆਓ ਉਹਦੀ ਪਾਵਨ katha ਆਪਾਂ ਸਰਵਣ ਕਰਦੇ ਹਾਂ। ਦੁਨੀਆ ਨੂੰ ਤਾਰਦੇ ਹੋਏ ਸੱਚੇ ਪਾਤਸ਼ਾਹ ਜੀ ਮਹਾਰਾਜ ਇੱਕ ਨਗਰ ਵਿੱਚ ਪਹੁੰਚੇ ਆ। ਉੱਥੇ ਇੱਕ ਸ਼ਾਹੂਕਾਰ ਸੀ। ਉਹਨੇ ਮਹਾਰਾਜ ਦੀ ਬਹੁਤ ਸੇਵਾ ਕੀਤੀ, ਕਿਉਂਕਿ ਗੁਰੂ ਸਾਹਿਬ ਜੀ ਮਹਾਰਾਜ ਜਦੋਂ ਉੱਥੋਂ ਜਾਣ ਲੱਗੇ, ਉਹਨੇ ਕੀ ਕੀਤਾ, ਮਹਾਰਾਜ ਨੂੰ ਬਹੁਤ ਵਧੀਆ ਤਰੀਕੇ ਨਾਲ ਪਰੌਂਠੇ ਬਣਾ ਕੇ ਦਿੱਤੇ ਸੀ ਤੇ ਪਰੌਂਠੇ ਵੀ ਇਹੋ ਜਿਹੇ ਸੀ ਦੇਸੀ ਘਿਓ ਦੇ ਨਾਲ ਮਹਾਰਾਜ ਨੂੰ ਰਸਤੇ ਵਿੱਚ ਛਕਣ ਵਾਸਤੇ ਦਿੱਤੇ ਆ। ਦੇਸੀ ਘਿਓ ਤਾਂ ਵਰਤਿਆ ਵੀ ਕਿਤੇ ਛੇਤੀ ਖਰਾਬ ਹੀ ਨਾ ਹੋ ਜਾਣ। ਉੱਥੇ ਇੱਕ ਆਦਮੀ ਖੜਾ ਸੀ, ਉਹ ਸਾਰਾ ਕੁਝ ਦੇਖੀ ਜਾਵੇ ਤੇ ਮਹਾਰਾਜ ਨੂੰ ਕਹਿਣ ਲੱਗਿਆ, ਗੁਰੂ ਸਾਹਿਬ ਜੀ, ਤੁਹਾਡਾ ਮੈਂ ਕੀਰਤਨ ਸੁਣਿਆ, ਕੀਰਤਨ ਸੁਣ ਕੇ ਮੇਰੇ ਅੰਦਰ ਵਿਰਾਗ ਪੈਦਾ ਹੋ ਗਿਆ, ਦਿਲ ਕਰਦਾ ਵੀ ਤੁਹਾਡੇ ਨਾਲ ਰਹਿ ਕੇ ਜ਼ਿੰਦਗੀ ਬਤੀਤ ਕਰਾਂ। ਸੱਚੇ ਪਾਤਸ਼ਾਹ ਜੀ ਮਹਾਰਾਜ ਜਾਣਗੇ ਕਿ ਇਹਦੇ ਅੰਦਰ ਕੋਈ ਪਿਆਰ ਵਿਰਾਗ ਵਾਲੀ ਗੱਲ ਤਾਂ ਹੈ ਨਹੀਂ, ਇਹ ਤਾਂ ਦੇਸੀ ਘਿਓ ਦੇ ਪਰੌਂਠਿਆਂ ਦਾ ਸ਼ੌਕੀਨ ਆ ਬੰਦਾ, ਇਹਨੇ ਦੇਸੀ ਘਿਓ ਨਾਲ ਚੋਪੜੇ ਪਰੌਂਠੇ ਦੇਖ ਲਏ ਆ, ਜਿਹਦੇ ਕਰਕੇ ਸਾਡੇ ਨਾਲ ਜਾਣਾ ਚਾਹੁੰਦਾ। ਹੁਣ ਇਹ ਜਿਹੇ ਲੋਕੀ ਵੀ ਹੈਗੇ ਆ। ਸਾਧ ਸੰਗਤ ਜੀ, ਦੁਨੀਆ ਤੇ ਮਹਾਰਾਜ ਤਾਂ ਸਭ ਜਾਣਦੇ ਆ ਤੇ ਉਹਨੂੰ ਆਪਦੇ ਨਾਲ ਲੈ ਲਿਆ। ਸਵੇਰ ਤੋਂ ਲੈ ਕੇ ਦੁਪਹਿਰ ਤੱਕ ਮਹਾਰਾਜ ਜੀ ਚੱਲਦੇ ਰਹੇ। ਹੁਣ ਸਤਿਗੁਰੂ ਜੀ ਚਾਰ ਉਦਾਸੀਆਂ ਕੀਤੀਆਂ ਮਹਾਰਾਜ ਨੇ। ਸਤਿਗੁਰੂ ਜੀ ਤਾਂ ਚੱਲਦੇ ਆ, ਭਾਈ ਮਰਦਾਨਾ ਜੀ ਵੀ ਚੱਲਦੇ ਆ। ਬਾਬੇ ਨੇ ਬਹੁਤ ਦੂਰ ਤੱਕ ਸਫ਼ਰ ਕੀਤਾ, ਪਰ ਉਹ ਆਦਮੀ ਥੱਕ ਗਿਆ। ਕੁਝ ਦੇਰ ਆਰਾਮ ਕਰਕੇ ਗੁਰੂ ਮਹਾਰਾਜ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ ਕਿ ਭਾਈ ਸਾਹਿਬ ਜੀ, ਇਸ਼ਨਾਨ ਕਰ ਲਈਏ। ਗੁਰੂ ਮਹਾਰਾਜ ਨੇ ਭਾਈ ਮਰਦਾਨਾ ਜੀ ਇਸ਼ਨਾਨ ਕਰਨ ਲੱਗੇ ਆ। ਜਿਹੜਾ ਪਰੌਂਠਿਆਂ ਵਾਲਾ ਝੋਲਾ ਸੀ ਉਹ ਭਾਈ ਮਰਦਾਨਾ ਜੀ ਦੇ ਪਾਸ ਸੀ। ਭਾਈ ਸਾਹਿਬ ਜੀ ਨੇ ਉਹ ਝੋਲਾ ਉਹ ਬੰਦੇ ਨੂੰ ਦੇ ਦਿੱਤਾ ਤੇ ਨਾਲ ਆਪਣੇ ਬਸਤਰ ਵੀ ਦਿੱਤੇ ਤੇ ਭਾਈ ਬਾਲਾ ਜੀ ਵੀ ਸੱਚੇ ਪਾਤਸ਼ਾਹ ਜੀ ਨਾਲ ਚਲੇ ਗਏ ਆ। ਭਾਈ ਮਰਦਾਨਾ ਜੀ ਹੁਣ ਉਹ ਬੰਦੇ ਦਾ ਜਿਹੜਾ ਮਨ ਆ ਬੇਈਮਾਨ ਹੋ ਗਿਆ। ਹੁਣ ਇਹ ਮਨ ਐਸਾ ਹੈ, ਡੁੱਲੇ ਨਾ ਡੁੱਲੇ ਲੱਖ ਕੱਖ ਤੇ ਵੀ ਨਾ ਡੁੱਲੇ, ਇਹ ਡੁੱਲ ਜਾਵੇ ਤੇ ਕੱਖ ਤੇ ਵੀ ਡੁੱਲ ਜਾਂਦਾ ਹੈ। ਜਦੋਂ ਬੇਈਮਾਨ ਹੋ ਗਿਆ, ਸੋਚਣ ਲੱਗਾ, ਦੇਖਾਂ ਤਾਂ ਸਹੀ ਇਹਦੇ ਵਿੱਚ ਕਿੰਨੇ ਪਰੌਂਠੇ ਆ। ਜਦੋਂ ਉਹਨੇ ਝੋਲਾ ਖੋਲ੍ਹਿਆ, ਇਹਦੇ ਵਿੱਚੋਂ ਤੇਰਾਂ ਪਰੌਂਠੇ ਨਿਕਲੇ ਆ। ਕਹਿਣ ਲੱਗਾ, ਅਸੀਂ ਚਾਰ ਬੰਦੇ ਆ, ਇੱਕ ਗੁਰੂ ਨਾਨਕ ਸਾਹਿਬ ਜੀ, ਇੱਕ ਭਾਈ ਬਾਲਾ ਜੀ, ਇੱਕ ਮਰਦਾਨਾ ਜੀ ਤੇ ਇੱਕ ਮੈਂ। ਹੁਣ ਸੋਚਦਾ ਹੈ ਮਨ ਦੇ ਵਿੱਚ, ਕਹਿਣ ਲੱਗਾ, ਅਸੀਂ ਜਿਹੜੇ ਆ ਚਾਰ ਆ ਤੇ ਪਰੌਂਠੇ ਤੇਰਾਂ ਨੇ, ਕਿਹੜੇ ਢੰਗ ਨਾਲ ਵੰਡਾਂਗੇ? ਇਸ ਤਰ੍ਹਾਂ ਤਾਂ ਸਹੀ ਤਰੀਕੇ ਨਾਲ ਨਹੀਂ ਵੰਡ ਜਾਣੇ। ਬਾਕੀ ਉਹਦੇ ਮਨ ਵਿੱਚ ਪਹਿਲਾਂ ਹੀ ਲਾਲਚ ਸੀ, ਫੁਰਨਾ ਪਹਿਲਾਂ ਹੀ ਬਣਾ ਲਿਆ ਸੀ। ਜਦੋਂ ਪਰੌਂਠੇ ਜਿਹੜੇ ਸੀ ਦੇਖ ਲਏ ਸੀ, ਉਹਨੇ ਕੀ ਕੀਤਾ, ਤੇਰਾਂ ਵਿੱਚੋਂ ਪੰਜ ਪਰੌਂਠੇ ਖਾ ਗਿਆ। ਸਾਧ ਸੰਗਤ ਜੀ, ਹੁਣ ਦੇਖੋ, ਜਦੋਂ ਤੇਰਾਂ ਵਿੱਚੋਂ ਪੰਜ ਪਰੌਂਠੇ ਉਹਨੇ ਖਾ ਲਏ ਤਾਂ ਉਸ ਤੋਂ ਬਾਅਦ ਹੁਣ ਅੱਠ ਪਰੌਂਠੇ ਬਾਕੀ ਰਹਿ ਗਏ ਆ। ਅੱਠ ਪਰੌਂਠਿਆਂ ਦਾ ਹਿਸਾਬ ਕਿਤਾਬ ਕਹਿੰਦਾ ਬਿਲਕੁਲ ਠੀਕ ਆ।
ਕਿਉਂਕਿ ਚਾਰ ਬੰਦੇ ਆ, ਦੋ ਦੋ ਫਿਰ ਆ ਜਾਣਗੇ। ਹੁਣ ਜਿਹੜਾ ਲੋਭੀ ਮਨ ਹੁੰਦਾ ਕੀ ਕਹਿੰਦਾ ਹੁੰਦਾ, ਹੋਰ ਹੋਰ ਕਹਿੰਦਾ, ਚਲੋ ਕੋਈ ਗੱਲ ਨਹੀਂ, ਦੋ ਮੈਂ ਬਾਅਦ ਚ ਨਾਲ ਉਹਨਾਂ ਦੇ ਛਕ ਦੂੰਗਾ। ਸੱਚੇ ਪਾਤਸ਼ਾਹ ਜੀ ਮਹਾਰਾਜ ਭਾਈ ਮਰਦਾਨਾ ਜੀ, ਭਾਈ ਬਾਲਾ ਜੀ ਜਦੋਂ ਵਾਪਸ ਆਉਂਦੇ ਆ, ਉਸ ਵਕਤ ਮਹਾਰਾਜ ਕਹਿਣ ਲੱਗੇ, ਭਾਈ ਮਰਦਾਨਾ ਜੀ ਖੋਲੋ ਜੀ ਇਹ ਝੋਲੇ ਨੂੰ, ਕੁਝ ਛਕ ਲਈਏ। ਇਹ ਪਰੌਂਠਿਆਂ ਵਾਲੇ ਝੋਲੇ ਨੂੰ ਭਾਈ ਮਰਦਾਨਾ ਜੀ ਨੇ ਜਦੋਂ ਖੋਲ੍ਹਿਆ ਤਾਂ ਉਹ ਝੋਲੇ ਵਿੱਚੋਂ ਤੇਰਾਂ ਨਹੀਂ ਅੱਠ ਪਰੌਂਠੇ ਨਿਕਲੇ ਆ। ਤੇਰਾਂ ਨਿਕਲਦੇ ਕਿਵੇਂ? ਕਿਉਂਕਿ ਪੰਜ ਤਾਂ ਉਹ ਖਾ ਗਿਆ ਸੀ। ਹੁਣ ਭਾਈ ਮਰਦਾਨਾ ਜੀ ਸਤਿਗੁਰ ਮਹਾਰਾਜ ਨੂੰ ਕਹਿਣ ਲੱਗੇ, ਮਹਾਰਾਜ ਇਹ ਝੋਲੇ ਵਿੱਚ ਤੇਰਾਂ ਪਰੌਂਠੇ ਸੀ, ਪਰ ਹੁਣ ਅੱਠ ਨਿਕਲੇ ਆ। ਭਾਈ ਮਰਦਾਨਾ ਜੀ ਨੂੰ ਸਤਿਗੁਰ ਜੀ ਕਹਿਣ ਲੱਗੇ, ਭਾਈ ਸਾਹਿਬ ਜੀ ਫਿਰ ਇਹ ਤੁਹਾਡੀ ਜ਼ਿੰਮੇਵਾਰੀ ਸੀ, ਤੁਹਾਡੇ ਕੋਲ ਝੋਲਾ ਸੀ, ਹੁਣ ਤੁਸੀਂ ਦੱਸੋ ਵੀ ਇਹ ਕਿੱਥੇ ਗਏ ਆ? ਕਿੰਨੇ ਪਿਆਰ ਦੇ ਨਾਲ ਉਹ ਪ੍ਰੇਮੀ ਨੇ ਮਹਾਰਾਜ ਕਹਿੰਦੇ ਆਪਾਂ ਨੂੰ ਪਰੌਂਠੇ ਦਿੱਤੇ, ਸੰਭਾਲਣਾ ਭਾਈ ਤੇਰਾ ਫਰਜ਼ ਬਣਦਾ ਸੀ। ਪਰ ਭਾਈ ਸਾਹਿਬ ਜੀ ਕਹਿਣ ਲੱਗੇ, ਮਹਾਰਾਜ ਮੈਂ ਨਹੀਂ ਇਹਨਾਂ ਵਿੱਚੋਂ ਕੁਝ ਵੀ ਛਕਿਆ, ਜਿਹੜਾ ਨਵਾਂ ਬੰਦਾ ਆਪਣੇ ਨਾਲ ਸਵੇਰ ਤੋਂ ਚੱਲ ਰਿਹਾ ਮੈਨੂੰ ਹੁਣ ਫੜਾ ਕੇ ਗਿਆ ਸੀ, ਜਦੋਂ ਮੈਂ ਵਾਪਸ ਲਏ ਆ ਇਹਨਾਂ ਦੀ ਗਿਣਤੀ ਘਟ ਗਈ ਆ। ਸਤਿਗੁਰੂ ਜੀ ਨੇ ਬੜੇ ਪ੍ਰੇਮ ਨਾਲ ਪੁੱਛਿਆ, ਭਾਈ ਜੀ ਕੋਈ ਗੱਲ ਨਹੀਂ, ਜੇਕਰ ਤੁਹਾਨੂੰ ਭੁੱਖ ਲੱਗੀ ਹੋਵੇ, ਤੁਸੀਂ ਇਹ ਪ੍ਰਸ਼ਾਦਾ ਛਕ ਲਿਆ ਹੋਵੇ, ਏਡੀ ਵੱਡੀ ਕੋਈ ਗੱਲ ਨਹੀਂ ਹੈ, ਕਿਉਂਕਿ ਪ੍ਰਸ਼ਾਦਾ ਛਕਣ ਵਾਸਤੇ ਹੀ ਬਣਿਆ ਹੈ। ਜੇ ਤੁਸੀਂ ਛਕ ਲਿਆ ਤੇ ਦੱਸ ਦਿਓ ਜੀ। ਉਸ ਤੋਂ ਬਾਅਦ ਮਹਾਰਾਜ ਜੀ ਜਦੋਂ ਪੁੱਛਦੇ ਆ ਤਾਂ ਉਦੋਂ ਫਿਰ ਇਹ ਝੂਠ ਬੋਲਦਾ ਹੈ, ਕਹਿਣ ਲੱਗਾ ਮੈਂ ਤਾਂ ਕੋਈ ਛਕਿਆ ਹੀ ਨਹੀਂ, ਹੋ ਸਕਦਾ ਜਿੰਨੇ ਪਰੌਂਠੇ ਬਣਾਏ ਆ ਉਹਨੇ ਇੰਨੇ ਬਣਾਏ ਹੋਣ, ਤੁਹਾਨੂੰ ਭੁਲੇਖਾ ਲੱਗ ਗਿਆ ਹੋਵੇ। ਪਰ ਸਤਿਗੁਰ ਮਹਾਰਾਜ ਜੀ ਉਸ ਵਕਤ ਫਿਰ ਕਹਿਣ ਲੱਗੇ, ਚਲੋ ਕੋਈ ਗੱਲ ਨਹੀਂ, ਆਪਾਂ ਭਾਈ ਮਰਦਾਨਾ ਜੀ ਅੱਗੇ ਚੱਲਦੇ ਹਾਂ, ਇਹ ਜਿਹੜਾ ਸੱਚ ਹੈ ਆਪਣੇ ਆਪ ਹੀ ਅੱਗੇ ਆ ਜਾਣਾ। ਹੁਣ ਮਹਾਰਾਜ ਜੀ ਅੱਗੇ ਜਾਂਦੇ ਆ ਤੇ ਅੱਗੇ ਰਸਤੇ ਵਿੱਚ ਦਰਿਆ ਆ ਜਾਂਦਾ। ਸਤਿਗੁਰ ਜੀ ਕਹਿਣ ਲੱਗੇ, ਭਾਈ ਮਰਦਾਨਾ ਜੀ, ਭਾਈ ਬਾਲਾ ਜੀ, ਆਓ ਆਪਾਂ ਦਰਿਆ ਉੱਤੇ ਚੱਲੀਏ। ਹੁਣ ਮਹਾਰਾਜ ਭਾਈ ਬਾਲਾ ਜੀ, ਭਾਈ ਮਰਦਾਨਾ ਜੀ ਦਰਿਆ ਉੱਤੇ ਚੱਲਣ ਲੱਗ ਪਿਆ। ਉਹ ਆਦਮੀ ਦੇਖਣ ਲੱਗਿਆ। ਮਹਾਰਾਜ ਕਹਿਣ ਲੱਗੇ, ਭਾਈ ਆ ਜਾਓ ਸਾਡੇ ਨਾਲ, ਵਾਹਿਗੁਰੂ ਵਾਹਿਗੁਰੂ ਬੋਲੀ ਚਲੋ, ਤੁਸੀਂ ਵੀ ਦਰਿਆ ਜਿਹੜਾ ਹੈ ਸੌਖਾ ਹੀ ਪਾਰ ਕਰ ਲਓਗੇ। ਉਹ ਆਦਮੀ ਵਾਹਿਗੁਰੂ ਵਾਹਿਗੁਰੂ ਬੋਲਿਆ, ਦਰਿਆ ਤੇ ਤੁਰਨ ਲੱਗ ਪਿਆ। ਹੁਣ ਉਹਨੂੰ ਨਾਮ ਸਿਮਰਨ ਦੀ ਸ਼ਕਤੀ ਦਾ ਅਹਿਸਾਸ ਹੋਣ ਲੱਗਾ, ਕਿਉਂਕਿ ਮਹਾਰਾਜ ਨੇ ਉਹਨੂੰ ਅਹਿਸਾਸ ਕਰਵਾਉਣਾ ਸੀ ਵੀ ਤੁਰਿਆ ਤਾਂ ਤੂੰ ਸ਼ਬਦ ਕੀਰਤਨ ਤੋਂ ਪ੍ਰਭਾਵਿਤ ਹੋ ਕੇ ਕਰਨਾ ਕੀ ਆ ਤੇ ਕਹਿ ਕੀ ਰਿਹਾ ਵਾ, ਇੱਥੇ ਪ੍ਰਸ਼ਾਦੇ ਦੇ ਹੀ ਲੋਭ ਵਿੱਚ ਫਸ ਕੇ ਰਹਿ ਗਿਆ, ਮਨੁੱਖਾ ਜਨਮ ਕਿਵੇਂ ਸਫਲ ਹੋਵੇਗਾ। ਮਹਾਰਾਜ ਨੇ ਕਲਾ ਤਾਂ ਵਰਤਾਈ ਆ, ਸਭ ਨੇ ਦਰਿਆ ਪਾਰ ਕਰ ਲਿਆ, ਉਹਨੇ ਵੀ ਕਰ ਲਿਆ, ਪਰ ਹੈਰਾਨ ਹੋਇਆ। ਮਹਾਰਾਜ ਨੂੰ ਕਹਿਣ ਲੱਗਾ, ਸਤਿਗੁਰ ਜੀ ਤੁਹਾਡੇ ਕੋਲ ਏਡੀ ਵੱਡੀ ਤਾਕਤ ਆ, ਮੈਂ ਪਹਿਲਾਂ ਕਦੇ ਨਹੀਂ ਦੇਖੀ। ਹੁਣ ਦੁਨੀਆ ਦੇ ਲੋਕ ਇਹੋ ਜਿਹੀਆਂ ਚੀਜ਼ਾਂ ਨੂੰ ਵੱਧ ਮੰਨਦੇ ਆ। ਸਾਧ ਸੰਗਤ ਜੀ ਕਹਿੰਦਾ, ਮਹਾਰਾਜ ਇਸ ਤਰ੍ਹਾਂ ਮੈਂ ਦੇਖਿਆ ਹੀ ਨਹੀਂ ਵੀ ਕੋਈ ਦਰਿਆ ਇੱਦਾਂ ਪਾਰ ਕਰ ਸਕਦਾ, ਮੇਰੀ ਤੁਹਾਡੇ ਤੇ ਸ਼ਰਧਾ ਬਣ ਗਈ ਆ, ਇਹ ਸਭ ਕੁਝ ਦੇਖ ਕੇ ਮੈਂ ਆਪ ਜੀ ਦਾ ਹੋ ਕੇ ਰਹਿ ਗਿਆ ਵਾਂ। ਗੁਰੂ ਸਾਹਿਬ ਜੀ ਕਹਿੰਦੇ, ਠੀਕ ਆ ਭਾਈ ਜੀ, ਉਹ ਤਾਂ ਚੰਗੀ ਗੱਲ ਆ, ਪਰ ਹੁਣ ਤੁਸੀਂ ਸੱਚ-ਸੱਚ ਦੱਸੋ ਤੁਸੀਂ ਕਿੰਨੇ ਪ੍ਰਸ਼ਾਦੇ ਛਕੇ ਸੀ? ਤੇ ਕਹਿਣ ਲੱਗਾ, ਨਹੀਂ ਮਹਾਰਾਜ ਮੈਂ ਤਾਂ ਕੋਈ ਪ੍ਰਸ਼ਾਦਾ ਨਹੀਂ ਛਕਿਆ, ਮੈਂ ਸੱਚ ਬੋਲਦਾ। ਮਹਾਰਾਜ ਕਹਿੰਦੇ, ਕੋਈ ਗੱਲ ਨਹੀਂ, ਫਿਰ ਹੋ ਸਕਦਾ ਤੂੰ ਅੱਗੇ ਜਾ ਕੇ ਸੱਚ ਬੋਲੇ।
ਅੱਗੇ ਗਏ, ਅੱਗੇ ਜੰਗਲ ਆ ਗਿਆ। ਜੰਗਲ ਵਿੱਚ ਬੜੇ ਖੁੰਖਾਰੂ ਜਾਨਵਰ ਸੀ। ਮਹਾਰਾਜ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ, ਆਓ ਜੰਗਲ ਵਿੱਚ ਦੀ ਆਪਾਂ ਜਾਣਾ ਹੈ। ਭਾਈ ਬਾਲਾ ਜੀ, ਭਾਈ ਮਰਦਾਨਾ ਜੀ ਜੰਗਲ ਵਿੱਚ ਤੁਰਨ ਲੱਗਦੇ ਆ। ਉਹ ਬੰਦਾ ਰੁਕ ਗਿਆ। ਸੰਘਣਾ ਜੰਗਲ ਹੈ, ਅੰਦਰ ਹੀ ਨਾ ਜਾਵੇ। ਮਹਾਰਾਜ ਕਹਿਣ ਲੱਗੇ, ਭਾਈ ਜੀ ਅੰਦਰ ਆ ਜਾਓ। ਕਹਿਣ ਲੱਗਾ, ਮੈਨੂੰ ਡਰ ਲੱਗਦਾ। ਮਹਾਰਾਜ ਕਹਿੰਦੇ, ਭਾਈ ਆ ਜਾ, ਸਾਡੇ ਪਿੱਛੇ ਕੁਝ ਨਹੀਂ ਹੋਵੇਗਾ। ਪਹਿਲਾਂ ਵੀ ਦਰਿਆ ਪਾਰ ਕੀਤਾ ਹੀ ਸੀ, ਪਿੱਛੇ ਪਿੱਛੇ ਚੱਲ ਪਿਆ। ਜੰਗਲ ਵਿੱਚ ਬਹੁਤ ਭਿਆਨਕ ਜਾਨਵਰ ਇਹਨੇ ਦੇਖੇ ਆ, ਪਰ ਸਾਰੇ ਜਾਨਵਰ ਮਹਾਰਾਜ ਨੂੰ ਰਾਹ ਦੇਈ ਜਾਂਦੇ ਆ। ਆਪਾਂ ਕਿਤੇ ਜੰਗਲ ਵਿੱਚ ਚਲੇ ਜਾਈਏ ਸੰਗਤ ਜੀ, ਆਪਾਂ ਨੂੰ ਤਾਂ ਵੈਸੇ ਜੰਗਲੀ ਜਾਨਵਰ ਖਾ ਜਾਣਗੇ, ਪਰ ਮਹਾਰਾਜ ਜੀ ਆਪ ਦੁਨੀਆ ਨੂੰ ਸਾਜਣ ਵਾਲੇ ਗੁਰੂ ਗਰੀਬ ਨਿਵਾਜ ਲੰਘ ਰਹੇ ਆ ਤੇ ਉਹ ਸਾਰੇ ਪੰਛੀ ਜਾਨਵਰ ਰਾਹ ਦੇ ਰਹੇ ਆ। ਮਹਾਰਾਜ ਨੂੰ ਕਿੰਨੇ ਭਿਆਨਕ ਜੰਗਲੀ ਜਾਨਵਰ ਹੁੰਦੇ ਆ। ਜਦੋਂ ਇਹਨੇ ਦੇਖਿਆ ਸਤਿਗੁਰ ਮਹਾਰਾਜ ਵਿੱਚ ਇੰਨੀ ਸਮਰੱਥਾ, ਪਾਣੀ ਤੇ ਚੱਲਦੇ ਆ, ਜੰਗਲੀ ਜਾਨਵਰ ਤੁਹਾਨੂੰ ਰਾਹ ਦਿੰਦੇ ਆ। ਕਹਿੰਦਾ, ਮਹਾਰਾਜ ਮੈਂ ਨਿਹਾਲ ਹੋ ਗਿਆ, ਮੇਰੀ ਆਪ ਜੀ ਦੇ ਉੱਪਰ ਬਹੁਤ ਸ਼ਰਧਾ ਬਣ ਗਈ ਆ, ਹੋਰ ਵੀ ਵਿਸ਼ਵਾਸ ਬਣ ਗਿਆ। ਮਹਾਰਾਜ ਕਹਿੰਦੇ, ਉਹ ਤਾਂ ਗੱਲ ਠੀਕ ਆ ਭਾਈ, ਹੁਣ ਦੱਸ ਦੇ ਫਿਰ ਪਰੌਂਠੇ ਕਿੰਨੇ ਖਾਧੇ ਆ? ਮਹਾਰਾਜ ਨੂੰ ਫਿਰ ਝੂਠ ਬੋਲਿਆ। ਦੇਖੋ ਕਈ ਵਾਰੀ ਇੱਕ ਝੂਠ ਨੂੰ ਲੁਕਾਉਣ ਲਈ ਬੰਦਾ ਕਿੰਨੇ ਝੂਠ ਬੋਲਦਾ ਹੈ। ਮਹਾਰਾਜ ਕਹਿੰਦੇ, ਮੰਨ ਜਾ, ਨਹੀਂ ਤਾਂ ਫਿਰ ਸਤਿਗੁਰੂ ਜੀ ਇੱਥੇ ਅੱਗੇ ਚਲੇ ਆ। ਅੱਗੇ ਇੱਕ ਹੋਰ ਜੰਗਲ ਆ ਗਿਆ, ਉਹਨੂੰ ਲੱਗੀ ਸੀ ਅੱਗ। ਮਹਾਰਾਜ ਕਹਿੰਦੇ, ਆਪਾਂ ਇਸੇ ਅੱਗ ਵਾਲੇ ਜੰਗਲ ਵਿੱਚੋਂ ਹੋ ਕੇ ਲੰਘਣਾ। ਭਾਈ ਬਾਲਾ ਜੀ, ਭਾਈ ਮਰਦਾਨਾ ਜੀ ਹੁਣ ਇਹ ਡਰ ਗਿਆ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਅੱਗੇ ਗਏ, ਭਾਈ ਬਾਲਾ ਜੀ, ਭਾਈ ਮਰਦਾਨਾ ਜੀ ਪਿੱਛੇ ਪਿੱਛੇ ਗਏ ਆ। ਪਰ ਉਹ ਬੰਦਾ ਹੁਣ ਇੰਨਾ ਡਰ ਗਿਆ ਸੀ, ਇਸ ਵਾਰੀ ਜਾਣਾ ਹੀ ਨਹੀਂ ਸੀ ਚਾਹੁੰਦਾ। ਕਹਿੰਦਾ, ਇਹ ਕੋਈ ਆਮ ਜੰਗਲ ਨਹੀਂ, ਅੱਗ ਆ, ਕਿਹੜਾ ਕਿਸੇ ਨਾਲ ਲਿਹਾਜ਼ ਕਰਦੀ ਆ। ਇਹ ਅੱਗ ਦਾ ਤਾਂ ਸੁੱਕੀਆਂ ਚੀਜ਼ਾਂ ਨਾਲ ਮੋਹ ਹੁੰਦਾ ਹੈ, ਇਹਨੇ ਸਰੀਰ ਨੂੰ ਸਾੜ ਕੇ ਰਾਖ ਕਰ ਦੇਣਾ, ਸਵਾਹ ਕਰ ਦੇਣਾ। ਪਰ ਮਹਾਰਾਜ ਨੂੰ ਕਹਿਣ ਲੱਗੇ, ਭਾਈ ਡਰੋ ਨਾ, ਆਪਾਂ ਅੱਗੇ ਚੱਲਦੇ ਹਾਂ। ਗੁਰੂ ਸਾਹਿਬ ਜੀ ਜਦੋਂ ਦੀ ਜਾ ਰਹੇ ਆ, ਕਦਮ ਰੱਖਦੇ ਆ, ਅੱਗ ਮਹਾਰਾਜ ਨੂੰ ਰਸਤਾ ਦੇ ਰਹੀ ਆ। ਚਰਨਾਂ ਤੇ ਢਹਿ ਪਿਆ। ਮਹਾਰਾਜ ਨੂੰ ਕਹਿਣ ਲੱਗਾ, ਇੰਨੀ ਸ਼ਕਤੀ ਮਹਾਰਾਜ ਪਹਿਲਾਂ ਮੈਂ ਕਿਸੇ ਪੈਗੰਬਰ ਅਵਤਾਰੀ ਪੁਰਖ 'ਚ ਨਹੀਂ ਦੇਖੀ। ਗੁਰੂ ਮਹਾਰਾਜ ਕਹਿਣ ਲੱਗੇ, ਜੇ ਭਾਈ ਤੇਰੀ ਇੰਨੀ ਸ਼ਰਧਾ ਬਣ ਗਈ ਆ, ਇਹ ਤਾਂ ਦੱਸ ਦੇ ਕਿੰਨੇ ਪਰੌਂਠੇ ਖਾਧੇ ਸੀ? ਕਹਿਣ ਲੱਗਾ, ਮਹਾਰਾਜ ਮੈਂ ਨਹੀਂ ਖਾਧੇ। ਗੁਰੂ ਸਾਹਿਬ ਜੀ ਕਹਿਣ ਲੱਗੇ, ਭਾਈ ਅਜੇ ਵੀ ਕੋਈ ਗੱਲ ਨਹੀਂ, ਅੱਗੇ ਜਾ ਕੇ ਹੋ ਸਕਦਾ ਸੱਚ ਬੋਲ ਦੇਵੇਂ। ਅੱਗੇ ਜਾਂਦੇ ਆ, ਮਹਾਰਾਜ ਤੁਰੀ ਜਾਂਦੇ ਆ, ਕੀ ਵੇਖਦੇ ਆ? ਮੋਹਰ, ਮੋਹਰਾਂ ਦਾ ਇੱਕ ਢੇਰ ਲੱਗਾ ਹੋਇਆ। ਗੁਰੂ ਸਾਹਿਬ ਨੇ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਨੂੰ ਕੋਲ ਬੁਲਾਇਆ ਤੇ ਭਾਈ ਮਰਦਾਨਾ ਜੀ ਨੂੰ ਆਖਿਆ, ਇਹਨਾਂ ਮੋਹਰਾਂ ਦੀਆਂ ਪੰਜ ਢੇਰੀਆਂ ਬਣਾਉਣੀਆਂ ਨੇ। ਗੁਰੂ ਸਾਹਿਬ ਕਹਿਣ ਲੱਗੇ, ਭਾਈ ਮਰਦਾਨਾ ਜੀ ਪਹਿਲਾਂ ਮੋਹਰਾਂ ਇਹਨਾਂ ਨੂੰ ਗਿਣੋ, ਫਿਰ ਇਹਨਾਂ ਦੀਆਂ ਪੰਜ ਢੇਰੀਆਂ ਬਣਾ ਦਿਓ। ਭਾਈ ਮਰਦਾਨਾ ਜੀ ਨੇ ਸੋਨੇ ਦੀਆਂ ਮੋਹਰਾਂ ਤੇ ਪੰਜ ਪੰਜ ਢੇਰੀਆਂ ਬਣਾ ਦਿੱਤੀਆਂ ਤੇ ਆਖਿਆ, ਮਹਾਰਾਜ ਜੋ ਆਪ ਜੀ ਨੇ ਕਿਹਾ ਉਹ ਕਰ ਦਿੱਤਾ ਹੈ। ਹੁਣ ਭਾਈ ਬਾਲਾ ਜੀ ਨੂੰ ਸੱਦਿਆ ਕੋਲ ਤੇ ਕਹਿਣ ਲੱਗੇ, ਇਉਂ ਕਰੋ, ਇਹਨਾਂ ਢੇਰੀਆਂ ਵਿੱਚੋਂ ਇੱਕ ਢੇਰੀ ਭਾਈ ਮਰਦਾਨਾ ਜੀ ਨੂੰ ਦੇ ਦਿਓ ਤੇ ਇੱਕ ਸਾਡੇ ਅੱਗੇ ਰੱਖ ਦਿਓ, ਇੱਕ ਤੁਸੀਂ ਆਪਦੇ ਕੋਲ ਰੱਖ ਲਓ ਤੇ ਇੱਕ ਆਹ ਭਾਈ ਆ ਇਹਨੂੰ ਦੇ ਦਿਓ ਜਿਹੜਾ ਸਵੇਰ ਦੇ ਨਾਲ ਆਪਣੇ ਨਾਲ ਚੱਲ ਰਹੇ ਆ।
ਤੇ ਉਦੋਂ ਭਾਈ ਬਾਲਾ ਜੀ ਕਹਿਣ ਲੱਗੇ, ਮਹਾਰਾਜ ਪੰਜਵੀਂ ਢੇਰੀ ਕਿਹਨੂੰ ਦੇਣੀ ਆ? ਤੇ ਸਤਿਗੁਰ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਉਹਨੂੰ ਦੇਣੀ ਆ ਜਿਹਨੇ ਪਰੌਂਠੇ ਖਾਧੇ ਸੀ। ਉਹ ਬੰਦਾ ਕਹਿਣ ਲੱਗਾ, ਮਹਾਰਾਜ ਉਹ ਪਰੌਂਠੇ ਤਾਂ ਦਾਸ ਨੇ ਹੀ ਛਕੇ ਸੀ। ਦੇਖੋ ਸੰਗਤ ਜੀ, ਆਦਮੀ ਦਾ ਸੁਭਾਅ ਦੇਖੋ। ਮਹਾਰਾਜ ਨੂੰ ਕਹਿਣ ਲੱਗਾ ਵੀ ਮੈਂ ਛਕਿਆ, ਹੁਣ ਸੱਚ ਬੋਲਿਆ। ਗੁਰੂ ਸਾਹਿਬ ਜੀ ਕਹਿਣ ਲੱਗੇ, ਭਾਈ ਅਸੀਂ ਸੱਚ ਤਾਂ ਤੇਰੇ ਮੂੰਹ ਵਿੱਚੋਂ ਕਢਵਾਉਣਾ ਸੀ। ਜਿੰਨੀ ਮਾਇਆ ਰਚੀ ਸੋਨੇ ਦੀਆਂ ਮੋਹਰਾਂ ਤੈਨੂੰ ਦਿਸ ਰਹੀਆਂ ਨੇ, ਇਹ ਜੋ ਹੈ ਇੱਕ ਪਸਾਰਾ ਹੀ ਆ। ਇੱਕਦਮ ਜੋ ਦਿਸ ਰਿਹਾ ਸਭ ਕੁਝ ਗਾਇਬ ਹੋ ਗਿਆ। ਜਦੋਂ ਹੁਣ ਪਤਾ ਲੱਗਾ ਇਹ ਤਾਂ ਮਾਇਆ ਸੀ ਤੇ ਬਹੁਤ ਪਛਤਾਵਾ ਹੋਇਆ। ਦੇਖੋ ਇਹਨੇ ਕਿੰਨੀ ਮਹਾਰਾਜ ਦੀ ਸਮਰੱਥਾ ਦੇਖੀ ਪਰ ਮੰਨਿਆ ਨਹੀਂ। ਕਿੰਨਾ ਭਾਵ ਕਿ ਮਨ ਜਿਹੜਾ ਕਠੋਰ ਸੀ ਵੀ ਸਤਿਗੁਰ ਜੀ ਤਾਂ ਪਰਉਪਕਾਰ ਕਰਨ ਵਾਸਤੇ ਆਏ ਆ। ਮਹਾਰਾਜ ਇੱਥੇ ਧਰਤੀ ਤੇ ਅਨੇਕਾਂ ਤਰੀਕਿਆਂ ਨਾਲ ਸਤਿਗੁਰ ਜੀ ਸਮਝਾਉਂਦੇ ਆ। ਸਤਿਗੁਰ ਮਹਾਰਾਜ ਦੀ ਚੋਜ ਆ ਕਿ ਬੰਦਾ ਜੋ ਸਮਝਦਾ ਨਹੀਂ, ਮਾਇਆ ਦੀ ਖਾਤਰ ਵੀ ਕੁਝ ਵੀ ਕਰ ਸਕਦਾ। ਜਬ ਕੁਛ ਪਾਵੇ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਣ ਲਗਤ ਹੈ। ਮਹਾਰਾਜ ਕਹਿੰਦੇ, ਭਾਈ ਤੈਨੂੰ ਮਨਾਉਣਾ ਹੀ ਸੀ, ਬਸ ਤੇਰੇ ਮੂੰਹੋਂ ਗੱਲ ਕਢਵਾਉਣੀ ਸੀ, ਕਿਉਂਕਿ ਤੂੰ ਮੁਕਰਦਾ ਸੀ। ਫਿਰ ਮਹਾਰਾਜ ਨੇ ਆਖਿਆ, ਭਾਈ ਬੰਦੇ ਦੀ ਜਿਹੜੀ ਜ਼ਿੰਦਗੀ ਹੁੰਦੀ ਆ, ਦਿਨ ਜਿਹੜਾ ਖਾ ਪੀ ਕੇ ਬਤੀਤ ਹੋ ਜਾਂਦਾ, ਰਾਤ ਸੌਂ ਕੇ ਬਤੀਤ ਹੁੰਦੀ ਆ। ਜ਼ਿੰਦਗੀ ਦੇ ਪਲ ਲੰਘ ਜਾਂਦੇ ਆ, ਮੌਤ ਜਿਹੜੀ ਆ ਨੇੜੇ ਆ ਜਾਂਦੀ ਆ, ਫਿਰ ਬੰਦਾ ਪਛਤਾਉਂਦਾ ਹੈ। ਇਸ ਕਰਕੇ ਕਿਸੇ ਕਵੀ ਨੇ ਵੀ ਬਹੁਤ ਸੁੰਦਰ ਲਿਖਿਆ ਹੈ ਸਾਧ ਸੰਗਤ ਜੀ ਕਿ ਉਹ ਜਿਹੜਾ ਸ਼ਾਇਰ ਆ ਨਾ, ਉਹਨੇ ਬੜੀ ਸੁੰਦਰ ਗੱਲ ਲਿਖ ਦਿੱਤੀ ਆ। ਆਪਾਂ ਰੋਜ਼-ਰੋਜ਼ ਮਰਦੇ ਆ, ਭੂਰਾ ਭੂਰਾ ਮਰਦੇ ਪਏ ਆ, ਜੀਵਨ ਪੂਰਾ ਕਰਦੇ ਪਏ ਆ, ਡਰ ਨਹੀਂ ਲੱਗਦਾ, ਰੱਬ ਦੇ ਕੋਲੋਂ ਬੰਦਿਆਂ ਕੋਲੋਂ ਡਰਦੇ ਪਏ ਆ। ਸੋਚ ਦਾ ਬੱਦਲ ਕਾਲਾ ਚੜ੍ਹਿਆ, ਸੋਚ ਦਾ ਬੱਦਲ ਕਾਲਾ ਚੜ੍ਹਿਆ, ਅੱਥਰੂ ਬਣ ਕੇ ਵਰਦੇ ਪਏ ਆ। ਤੇ ਅੱਗੇ ਬੜੇ ਸੁੰਦਰ ਗੱਲ ਆਉਂਦੀ ਹੈ ਜੀ, ਜੋ ਕਰਨਾ ਸੀ ਕਰ ਨਹੀਂ ਹੋਇਆ, ਜੋ ਨਹੀਂ ਕਰਨਾ ਕਰਦੇ ਪਏ ਆ। ਜਿਹੜੀ ਚੀਜ਼ ਦਾ ਕਰਨੀ ਸੀ ਉਹ ਤਾਂ ਹੋਈ ਨਹੀਂ। ਭਈ ਪ੍ਰਾਪਤ ਮਾਨੁਖ ਦਿਉਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕੀਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਉਹ ਭੋਲੀ ਹੋ ਗਈ ਵੀ ਉਹ ਕੰਮ ਹੋਇਆ ਹੀ ਨਹੀਂ, ਬਾਕੀ ਟਾਲ ਮਟੋਲ ਬੜੇ ਕੀਤੇ ਆ, ਜ਼ਿੰਦਗੀ ਇੱਦਾਂ ਹੀ ਗੁਜ਼ਰ ਗਈ ਆ। ਮਹਾਰਾਜ ਕਹਿਣ ਲੱਗੇ, ਭਾਈ ਖਾਣ ਪੀਣ ਤਾਂ ਹੋ ਹੀ ਜਾਣਾ, ਸਬਰ ਵੀ ਕੋਈ ਚੀਜ਼ ਹੁੰਦੀ ਆ, ਬੰਦੇ ਨੂੰ ਸਬਰ ਵੀ ਰੱਖਣਾ ਚਾਹੀਦਾ। ਫਿਰ ਸਤਿਗੁਰ ਜੀ ਕਹਿੰਦੇ, ਸੰਤੋਖ ਤੋਂ ਬਿਨਾਂ ਬੰਦਾ ਤ੍ਰਿਪਤ ਨਹੀਂ ਹੋ ਸਕਦਾ, ਚਾਹੇ ਜਿੱਡਾ ਮਰਜ਼ੀ ਰਾਜਾ ਹੋਵੇ। ਬਾਣੀ 'ਚ ਬਚਨ ਆਉਂਦੇ ਆ, ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਹਰ ਕਾ ਨਾਮ ਜਪਤ ਹੋਏ ਸੁਖੀਆ। ਨਾਮ ਸਿਮਰਨ ਕੀਤੇ ਬਿਨਾਂ ਇਹ ਜਿਹੜੀ ਜੀਭ ਆ ਜਾਂ ਜਿਹੜਾ ਮਨ ਆ ਕਾਬੂ 'ਚ ਨਹੀਂ ਆਉਂਦਾ। ਸਾਧ ਸੰਗਤ ਜੀ, ਲਾਲਚੀ ਜਿਹੜੇ ਬੰਦੇ ਹੁੰਦੇ ਆ ਉਹਨਾਂ ਦਾ ਸੁਭਾਅ ਵੀ ਹੁੰਦਾ ਵੀ ਦੂਜੇ ਦੀਆਂ ਚੀਜ਼ਾਂ ਨੂੰ ਕਹਿੰਦੇ ਆ ਇਹ ਮੇਰੀਆਂ ਹੋ ਜਾਣ। ਆਮ ਸਧਾਰਨ ਬੰਦਾ ਤਾਂ ਕਹੂਗਾ ਤੇਰੀ ਚੀਜ਼ ਤੇਰੀ ਆ, ਮੇਰੀ ਚੀਜ਼ ਮੇਰੀ ਆ। ਇਹ ਮੂਰਖ ਬੰਦਾ ਕੀ ਕਹੂਗਾ, ਮੇਰੀ ਚੀਜ਼ ਤੇਰੀ ਹੈ, ਤੇਰੀ ਚੀਜ਼ ਮੇਰੀ ਹੈ। ਲੋਭੀ ਬੰਦਾ ਕੀ ਕਹੂਗਾ ਵੀ ਮੇਰੀ ਚੀਜ਼ ਤਾਂ ਮੇਰੀ ਆ, ਤੇਰੀ ਵੀ ਮੇਰੀ ਆ।
ਇਹ ਲੋਭੀ ਬੰਦੇ ਦੀ ਪਛਾਣ ਹੁੰਦੀ ਆ। ਸੰਤੋਖੀ ਬੰਦਿਆਂ ਦਾ ਜੀਵਨ ਬਹੁਤ ਚੜ੍ਹਦੀ ਕਲਾ ਵਾਲਾ ਹੁੰਦਾ, ਲੋਭੀ ਬੰਦਿਆਂ ਨੂੰ ਤ੍ਰਿਸ਼ਨਾ ਦੀ ਅੱਗ ਹੁੰਦੀ ਆ। ਇਸ ਕਰਕੇ ਮਹਾਰਾਜ ਨੇ ਫਿਰ ਉੱਥੇ ਭਾਈ ਕੀਰਤਨ ਕੀਤਾ, ਉਪਦੇਸ਼ ਦਿੱਤਾ, ਉਹਨੂੰ ਤੇ ਸਬਰ ਵਾਲਾ ਬਣਾ ਦਿੱਤਾ। ਮਹਾਰਾਜ ਨੇ ਸਿੱਧੇ ਰਸਤੇ ਪਾਇਆ, ਭੂਲੇ ਮਾਰਗ ਜਿੰਨੇ ਬਤਾਇਆ, ਐਸਾ ਗੁਰੂ ਵਡਭਾਗੀ ਪਾਇਆ। ਸਤਿਗੁਰ ਮਹਾਰਾਜ ਐਸੇ ਦੀਨ ਦਿਆਲ ਸਤਿਗੁਰ ਜੀ ਇੱਥੇ ਫਿਰ ਸ਼ਬਦ ਕੀਰਤਨ ਕਰਦੇ ਆ ਤੇ ਇਹ ਵੀ ਫਿਰ ਆਪਦੀ ਗਲਤੀ ਮੰਨਦਾ, ਮਹਾਰਾਜ ਮੇਥੋਂ ਭੁੱਲ ਹੋ ਗਈ ਆ। ਗੁਰੂ ਸਾਹਿਬ ਜੀ ਨੇ ਆਖਿਆ, ਪਿੱਛੇ ਜੋ ਹੋ ਗਿਆ ਸੋ ਹੋ ਗਿਆ, ਪਰ ਆਉਣ ਵਾਲਾ ਜਿਹੜਾ ਸਮਾਂ ਹੈ, ਆਉਣ ਵਾਲਾ ਜੋ ਜੀਵਨ ਹੈ, ਰਹਿੰਦੇ ਸਵਾਸ ਜੋ ਬਾਕੀ ਨੇ, ਇਹਦੇ ਨਾਲ ਪਰਮੇਸ਼ਵਰ ਦੇ ਨਾਮ ਨੂੰ ਜਪਣਾ ਕਰੋ ਜੀ। ਕਿਉਂਕਿ ਮਨ ਜਿਹੜਾ ਹੈ ਇਹਦਾ ਸੁਭਾਅ ਭਾਵ ਹੋਰ ਹੈ, ਹੋਰ ਮੰਗਣਾ ਇਹ ਤਾਂ ਆਪਾਂ ਦੇਖਦਾ ਵਾਂ ਕਿੱਥੇ ਕੁ ਜਾ ਕੇ ਭੁੱਖ ਟਿਕਾਉਣੀ ਆ, ਕਿੰਨੀ ਕੁ ਨੀਂਦ ਜਿਹੜੀ ਹੈ ਆਪਾਂ ਲੈਣੀ ਆ। ਇਹ ਮਨ ਹੀ ਕਹੇਗਾ ਕਿ ਰਜਾਈ ਛੱਡ, ਮਨ ਹੀ ਕਹੇਗਾ ਉੱਠ ਕੇ ਨਿਤਨੇਮ ਕਰ। ਮਨ ਨੇ ਨਹੀਂ ਕਹਿਣਾ, ਇਹ ਤਾਂ ਆਪਣੇ ਆਪ ਨੂੰ ਸਵਾਰਨ ਦਾ ਕੰਮ ਆਪ ਹੀ ਕਰਨਾ ਪੈਣਾ ਹੈ। ਆਪਣੀ ਆਪਣਾ ਆਪੇ ਹੀ ਕਾਲ ਸਵਾਰੀਏ। ਬਾਕੀ ਇਹ ਜਿੰਨਾ ਅੰਨ ਹੈ, ਅੰਨ ਦੇਵਤਾ, ਪਾਣੀ ਦੇਵਤਾ, ਬਸੰਤਰ ਦੇਵਤਾ, ਲੂਣ ਖਾ ਪੀਣ ਵਾਲੀਆਂ ਚੀਜ਼ਾਂ ਅਵਤਾਰਾਂ ਨੇ, ਪਵਿੱਤਰ ਨੇ, ਕਿਉਂਕਿ ਰੱਬ ਨੇ ਇਹ ਜਿਹੜਾ ਰਿਜ਼ਕ ਬਣਾਇਆ ਹੈ, ਪਰ ਇਹਨਾਂ ਚੀਜ਼ਾਂ ਨੂੰ ਵਰਤ ਕੇ ਪਰਮੇਸ਼ਰ ਨੂੰ ਭੁਲਾ ਦੇਣਾ ਮਾੜੀ ਗੱਲ ਹੈ। ਸੋ ਸਾਧ ਸੰਗਤ ਜੀ, ਇਸ ਤਰ੍ਹਾਂ ਉਹ ਲਾਲਚੀ ਪਰੌਂਠੇ ਵਾਲਾ ਉਹਨੇ ਮਹਾਰਾਜ ਤੋਂ ਭੁੱਲ ਬਖਸ਼ਾਈ, ਗੁਰੂ ਸਾਹਿਬ ਜੀ ਨੂੰ ਸਿੱਧੇ ਰਸਤੇ ਪਾ ਦਿੱਤਾ। ਆਪਾਂ ਵੀ ਸਿੱਖਿਆ ਲਈਏ ਜੀ, ਲਾਲਚ ਛੱਡੀਏ, ਸਤਿਗੁਰੂ ਜੀ ਮਹਾਰਾਜ ਦੀ ਬਾਣੀ ਕੰਠ ਕਰਕੇ ਜੀਵਨ ਵਿੱਚ ਲੈ ਕੇ ਆਈਏ ਤੇ ਜ਼ਿੰਦਗੀ ਨੂੰ ਸਫਲ ਬਣਾਈਏ, ਫਿਰ ਸਾਡੀ ਜ਼ਿੰਦਗੀ ਖੂਬਸੂਰਤ ਬਣ ਜਾਵੇਗੀ ਜੀ। ਆਓ ਜੀ, ਆਪਾਂ ਵੀ ਮੂਲ ਮੰਤਰ ਉਚਾਰਨ ਕਰਕੇ ਆਪਣੀ ਜ਼ਿੰਦਗੀ ਨੂੰ ਸਫਲ ਬਣਾਈਏ ਜੀ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਵੀ ਸੱਚ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਵੀ ਸੱਚ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਵੀ ਸੱਚ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਵੀ ਸੱਚ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਵੀ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।